ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਹਾਂਜੀ, ਤੇ ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਜਿੰਦਰ ਸੈਂਡ, ਬਹੁਤ ਬਹੁਤ ਧੰਨਵਾਦ ਜੀ। ਰਾਜਦੀਪ ਸਿੰਘ, ਨਹੀਂ, ਰਾਜਦੀਪ ਸੰਧੂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਰਾਮਪੁਰਾ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਮਾਲਪੁਰ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ, ਹਾਂਜੀ, ਵਧੀਆ ਠੀਕ ਠਾਕ ਆ ਜੀ, ਤੁਸੀਂ ਦੱਸੋ ਠੀਕ ਠਾਕ ਹੋ? ਤੇ ਆਪਾਂ ਨੂੰ ਕਾਫੀ ਕਮੈਂਟ ਆਏ ਤੇ ਇਹਨਾਂ ਨੇ ਆਪਾਂ ਨੂੰ ਸਾਰਿਆਂ ਨੇ ਤਕਰੀਬਨ, ਮੈਨੂੰ ਐ ਲੱਗਦਾ ਕਿ ਕੋਕੋਨਟ ਦਾ ਆਇਲ ਹਨਾ, ਕਾਫੀ ਲੋਕਾਂ ਨੇ ਇਹ ਤੇ ਅੱਜ ਮੈਂ ਦੁਬਾਰਾ ਤੋਂ ਵੀਡੀਓ ਲੈ ਕੇ ਆਈ ਇਸ ਕਰਕੇ ਝੁਰੜੀਆਂ ਤੋਂ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆਏ ਕਿ ਅਸੀਂ ਜੇ ਹੋਰ ਕੋਈ ਤੇਲ ਯੂਜ਼ ਕਰ ਸਕਦੇ ਹਾਂ, ਹੋਰ ਕੋਈ ਤੇਲ ਯੂਜ਼ ਕਰ ਸਕਦੇ ਹਾਂ ਜਾਂ ਬਦਾਮ ਰੋਗਣ। ਕਈਆਂ ਨੇ ਕਮੈਂਟ ਕੀਤੇ ਕਿ ਬਦਾਮ ਰੋਗਣ ਲਗਾ ਸਕਦੇ ਹਾਂ। ਹਾਂਜੀ, ਤੁਸੀਂ ਬਦਾਮ ਰੋਗਣ ਵੀ ਲਗਾ ਸਕਦੇ ਹੋ ਤੇ ਅੱਜ ਆਪਾਂ ਬਦਾਮ ਰੋਗਣ ਹੀ ਤੁਹਾਨੂੰ ਦੱਸਾਂਗੇ ਕਿ ਕਿੰਨਾ ਫਾਇਦੇਮੰਦ ਆ ਤੁਹਾਡੀ ਬਹੁਤ ਹੀ ਜ਼ਿਆਦਾ ਝੁਰੜੀਆਂ। ਹੁਣ ਜਿਵੇਂ ਸਰਦੀਆਂ ਆ ਚੁੱਕੀਆਂ ਹਨ, ਪਰ ਇਹ ਹੈ ਕਿ ਬਦਾਮ ਰੋਗਣ ਤੁਹਾਡਾ ਪੂਰਾ ਤਸੱਲੀ ਵਾਲਾ ਹੋਣਾ ਚਾਹੀਦਾ ਏ। ਇਹ ਨਹੀਂ ਕਿ ਤੁਸੀਂ ਕਿਤੋਂ ਵੀ ਲੈ ਲਓ। ਮਤਲਬ ਮੈਨੂੰ ਐ ਲੱਗਦਾ ਕਿ ਜਿਹੜੇ ਖੁਦ ਬਣਾਉਂਦੇ ਕਈ ਨਾ ਪੰਸਾਰੀਆਂ ਤੋਂ ਆਪਾਂ ਲੈ ਕੇ ਆਉਂਗੇ, ਮੈਂ ਵੀ ਪੰਸਾਰੀਆਂ ਤੋਂ ਲੈ ਕੇ ਆਂਦਾ ਸੀਗਾ, ਉਹ ਖੁਦ ਤਿਆਰ ਕਰਦੇ ਆ ਆਪਣਾ ਹੀ। ਉਹ ਕਹਿੰਦੇ ਆ ਕਿ ਅਸੀਂ ਨਾ ਸਪੈਸ਼ਲ ਆਪਣਾ ਤਿਆਰ ਕਰਦੇ, ਖੁਦ ਕੱਢਦੇ ਆ ਅਸੀਂ ਬਦਾਮ ਰੋਗਨ। ਤੇ ਵੈਸੇ ਜਿਹੜੀਆਂ ਆਪਾਂ ਕਹਿ ਦਿੰਦੇ ਹਨਾ ਵੀ ਕੋਈ ਹੋਰ ਨਕਲੀ ਜਾਂ ਉਹ ਵਾਲਾ, ਉਦਾਂ ਦਾ ਤੁਸੀਂ ਨਾ ਲਿਆਓ, ਇੱਕ ਵਧੀਆ ਚੀਜ਼ ਲਿਓ, ਬਦਾਮ ਰੋਗਣ ਲੈ ਲਿਓ ਤੁਸੀਂ। ਤੇ ਬਦਾਮ ਰੋਗਣ ਵਿੱਚ ਤੁਹਾਨੂੰ ਕੁਝ ਵੀ ਮਿਲਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬਦਾਮ ਰੋਗਣ ਜਿਹੜਾ ਬਹੁਤ ਹੀ ਵਧੀਆ ਚੀਜ਼ ਹੈ। ਬਦਾਮ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਹਨਾ। ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਲਗਾਉਣਾ। ਇੱਕ ਨੇ ਆਪਾਂ ਨੂੰ ਭੈਣ ਨੇ ਪੁੱਛਿਆ ਸੀ ਕਿ ਆਪਾਂ ਦਿਨੇ ਲਗਾ ਸਕਦੇ ਹਾਂ, ਜਿਹੜੀ ਆਪਾਂ ਨਾਰੀਅਲ ਤੇਲ ਤੇ ਸ਼ਹਿਦ ਵਾਲੀ ਪਾਈ ਸੀਗੀ, ਕਿ ਸਵੇਰ ਲਗਾ ਸਕਦੇ? ਹਾਂਜੀ, ਤੁਸੀਂ ਸਵੇਰ ਵੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ, ਦੁਪਹਿਰੇ ਜਦੋਂ ਮਰਜ਼ੀ ਲਗਾਓ। ਪਰ ਇਹ ਹੁੰਦਾ, ਮੈਂ ਇਸ ਕਰਕੇ ਤੁਹਾਨੂੰ ਰਾਤ ਦਾ ਦੱਸਦੀ ਆ, ਰਾਤ ਨੂੰ ਕੀ ਹੁੰਦਾ, ਆਪਣੀ ਸਕਿਨ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ, ਕਿਉਂਕਿ ਆਪਣੇ ਇੱਕ ਰੈਸਟ ਹੋ ਜਾਂਦੀ ਹੈ। ਆਪਾਂ ਦਿਨੇ ਤਾਂ ਐ ਹੁੰਦਾ ਮਿੱਟੀ ਘੱਟਾ ਉੱਪਰ ਪਈ ਜਾਂਦਾ ਹਨਾ, ਕੰਮਕਾਰ ਆਪਾਂ ਨੂੰ ਪਤਾ ਹੀ ਆ ਵੀ ਭੈਣਾਂ ਦੇ ਕੰਮ ਬਹੁਤ ਹੁੰਦੇ ਆ, ਤੇ ਆਪਾਂ ਬਾਹਰ ਤੁਰੇ ਫਿਰਦੇ ਆ, ਮਿੱਟੀ ਘੱਟਾ ਆਪਣੇ ਮਤਲਬ ਜੰਮਦਾ ਹੈ ਸਕਿਨ ਤੇ। ਤੇ ਰਾਤ ਨੂੰ ਆਪਾਂ ਪੂਰੀ ਤਰ੍ਹਾਂ ਸਕਿਨ ਨੂੰ ਕਲੀਨ ਕਰਕੇ ਤੇ ਲਗਾ ਕੇ ਸੋਵਾਂਗੇ ਤੇ ਜ਼ਿਆਦਾ ਅਸਰ ਹੋਊਗਾ। ਮੈਂ ਇਸ ਕਰਕੇ ਰਾਤ ਦਾ ਹੀ ਜ਼ਿਆਦਾ ਦੱਸਦੀ ਆ ਕਿ ਤੁਸੀਂ ਇਦਾਂ ਦੀ ਕੋਈ ਵੀ ਚੀਜ਼ ਲਗਾਉਣੀ ਹੈ ਤੇ ਰਾਤ ਨੂੰ ਲਗਾਓ, ਜ਼ਿਆਦਾ ਫਾਇਦਾ ਦੇਊਗੀ ਤੁਹਾਨੂੰ। ਲਗਾਉਣ ਨੂੰ ਤੁਸੀਂ ਦਿਨੇ ਵੀ ਲਗਾ ਸਕਦੇ ਹੋ, ਕੋਈ ਚੱਕਰ ਨਹੀਂ ਆ, ਪਰ ਜਿਹੜਾ ਰਾਤ ਨੂੰ ਲਗਾਓਗੇ ਉਹਦਾ ਜ਼ਿਆਦਾ ਫਾਇਦਾ ਮਿਲੂਗਾ।
ਤੇ ਆਪਾਂ ਦੱਸਦੇ ਹਾਂ ਤੁਹਾਨੂੰ, ਆਹ ਦੇਖੋ ਜੀ, ਆਪਣੇ ਕੋਲੇ ਆ ਬਦਾਮ ਰੋਗਨ, ਤੇ ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਸਾਲ ਹੋ ਗਿਆ ਹੋਊਗਾ ਲੈ ਕੇ ਆਂਦੇ ਨੂੰ। ਤੇ ਇਹ ਤਾਂ ਆਪਾਂ ਜਿਵੇਂ ਨੀ ਕਿ ਦੁੱਧ 'ਚ ਪਾ ਕੇ ਵੀ ਆਪਾਂ ਯੂਜ਼ ਕਰਦੇ ਹਾਂ ਇਹਨੂੰ। ਕਈ ਵਾਰ ਹੁੰਦਾ ਨਾ ਕਿ ਦੁੱਧ ਦੇ ਵਿੱਚ ਪਾ ਕੇ ਪੀਓ, ਜਿਵੇਂ ਆਪਣੀ ਬਾਡੀ ਬਹੁਤ ਜ਼ਿਆਦਾ ਜਿਵੇਂ ਖੁਸ਼ਕ ਹੋ ਜਾਂਦੀ ਆ, ਤੇ ਉਦੋਂ ਦੱਸਿਆ ਸੀ ਹਸਬੈਂਡ ਨੂੰ ਕਿ ਤੁਸੀਂ ਆਹ ਪੀਓ ਬਦਾਮ ਰੋਗਨ, ਉਹਨਾਂ ਨੂੰ ਕਿਸੇ ਨੇ ਦੱਸਿਆ ਸੀ ਤੇ ਬਹੁਤ ਵਧੀਆ ਚੀਜ਼ ਆ। ਇਹਨੂੰ ਤੁਸੀਂ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਪਾ ਕੇ ਦੁੱਧ ਦੇ ਵਿੱਚ ਪੀਓ, ਉਹ ਵੀ ਬਹੁਤ ਵਧੀਆ ਏ, ਕਿਉਂਕਿ ਡਰਾਈ ਸਕਿਨ ਹੋਊਗੀ ਤੇ ਝੁਰੜੀਆਂ ਆਉਣਗੀਆਂ। ਆਪਣੇ ਕਈ ਵਾਰ ਹੁੰਦਾ ਹੱਥਾਂ ਤੇ ਆ ਜਾਂਦੀਆਂ ਹਨਾ, ਝੁਰੜੀਆਂ ਪੈ ਜਾਂਦੀਆਂ, ਇੱਥੇ ਬਾਹਾਂ ਤੇ ਪੈ ਜਾਂਦੀਆਂ ਕਈਆਂ ਦੇ, ਤੇ ਗਰਦਨ ਤੇ। ਮਤਲਬ ਆਪਾਂ ਨੂੰ ਮੇਨ ਰੀਜ਼ਨ ਕੀ ਹੁੰਦਾ ਕਿ ਆਪਣੀ ਸਕਿਨ ਡਰਾਈ ਹੋਣ ਨਾ ਦਿਓ, ਬਸ ਇਹ ਕੋਸ਼ਿਸ਼ ਕਰਦੇ ਰਹੋ। ਤੁਸੀਂ ਥੋੜ੍ਹਾ ਥੋੜ੍ਹਾ ਇਹਨੂੰ ਦੁੱਧ ਦੇ ਵਿੱਚ ਰਾਤ ਨੂੰ ਜਦੋਂ ਦੁੱਧ ਪੀਂਦੇ ਆ, ਨਾਰਮਲੀ ਆਪਾਂ ਨੂੰ ਹੁੰਦਾ ਆਪਾਂ ਰਾਤ ਨੂੰ ਦੁੱਧ ਪੀਂਦੇ ਹੀ ਆ ਨਾ ਤਕਰੀਬਨ ਹੀ। ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਦੁੱਧ ਪੀਣਾ ਹੈ ਤੇ ਥੋੜ੍ਹਾ ਜਿਹਾ ਦੁੱਧ ਦੇ ਵਿੱਚ ਦੋ ਤਿੰਨ ਬੂੰਦਾਂ ਡੇਲੀ ਪਾ ਲਓ, ਕੋਈ ਚੱਕਰ ਨਹੀਂ ਆ। ਬਹੁਤ ਵਧੀਆ ਚੀਜ਼ ਆ, ਤੁਹਾਡੀ ਪੂਰੀ ਬਾਡੀ ਤੇ ਕਦੇ ਵੀ ਮਤਲਬ ਇਹ ਹੋਊਗਾ ਵੀ ਤੁਹਾਡੀ ਬਾਡੀ ਖੁਸ਼ਕ ਨਹੀਂ ਹੋਊਗੀ, ਵਧੀਆ ਰਹੂਗੀ ਪੂਰੀ ਸਰਦੀ। ਸਰਦੀਆਂ ਦੇ ਵਿੱਚ ਹੀ ਆਪਣੇ ਖੁਸ਼ਕੀ ਆ ਜਾਂਦੀ ਹੈ ਪਿੰਡੇ ਦੇ ਉੱਪਰ, ਤੇ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਇਹਨੂੰ ਤੁਸੀਂ ਫੇਸ ਦੇ ਉੱਪਰ ਵੀ ਜਿੱਦਾਂ ਕਿ ਚੰਗੀ ਤਰ੍ਹਾਂ ਆਪਣਾ ਫੇਸ ਪਹਿਲਾਂ ਕਲੀਨ ਕਰ ਲਿਓ। ਮੈਂ ਆਪਣਾ ਫੇਸ ਤੁਹਾਨੂੰ ਦੱਸਦੀ ਹਾਂ ਮੈਂ ਕਾਹਦੇ ਨਾਲ ਕਲੀਨ ਕਰਕੇ ਆਈ ਹਾਂ। ਮੈਂ ਬੇਸਣ ਤੇ ਗੁਲਾਬ ਜਲ ਦੇ ਨਾਲ ਮੈਂ ਆਪਣਾ ਫੇਸ ਧੋ ਕੇ ਆਈ ਚੰਗੀ ਤਰ੍ਹਾਂ ਇਦਾਂ ਕਰਕੇ। ਕਿ ਮੇਨ ਰੀਜ਼ਨ ਹੈਗਾ ਕਿ ਸਕਿਨ ਡਰਾਈ ਨਾ ਰਵੇ। ਜਦੋਂ ਸਕਿਨ ਡਰਾਈ ਹੋਊਗੀ, ਉਸ ਟਾਈਮ ਹੀ ਝੁਰੜੀਆਂ ਆਉਣਗੀਆਂ। ਤੁਸੀਂ ਹੱਥਾਂ ਤੇ ਆਪਣੇ ਚੰਗੀ ਤਰ੍ਹਾਂ, ਤੇ ਬਦਾਮ ਰੋਗਨ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦਾ ਆਸਾਨੀ ਦੇ ਨਾਲ ਹੀ। ਇਦਾਂ ਨਹੀਂ ਹੈਗਾ ਕਿ ਤੁਹਾਨੂੰ ਮਿਲੂਗਾ ਹੀ ਨਹੀਂ। ਤੁਸੀਂ ਕਿਤੋਂ ਵੀ ਪੰਸਾਰੀ ਤੋਂ ਲੈ ਕੇ ਆਇਓ, ਉਹ ਜ਼ਿਆਦਾ ਵਧੀਆ ਹੁੰਦਾ ਹੈ। ਚੰਗੀ ਤਰ੍ਹਾਂ ਹੱਥਾਂ ਤੇ, ਫੇਸ ਤੇ, ਕਿਉਂਕਿ ਹੱਥ ਵੀ ਅੱਜ ਕੱਲ੍ਹ ਆਪਣੇ ਡਰਾਈ ਹੋ ਜਾਂਦੇ ਆ ਨਾ ਸਰਦੀ ਦੇ ਵਿੱਚ ਨਾ, ਆਪਾਂ ਨੂੰ ਪਤਾ ਹੀ ਆ। ਤੇ ਚੰਗੀ ਤਰ੍ਹਾਂ ਇਦਾਂ ਕਰਕੇ ਤੁਸੀਂ ਤੇ ਝੁਰੜੀਆਂ ਝਾੜੀਆਂ ਤੁਹਾਡੇ ਚੱਕੀਆਂ ਜਾਣਗੀਆਂ। ਤੇ ਥੋੜ੍ਹਾ ਜਿਹਾ ਤੁਸੀਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ ਕਿ ਦੁੱਧ ਦੇ ਵਿੱਚ ਦੋ ਤਿੰਨ ਬੂੰਦਾਂ ਪਾ ਕੇ ਜ਼ਰੂਰ ਪੀਆ ਕਰੋ, ਬਹੁਤ ਵਧੀਆ ਚੀਜ਼ ਹੈ, ਇੰਨੀ ਜ਼ਿਆਦਾ ਵਧੀਆ ਚੀਜ਼ ਹੈ ਨਾ, ਬਹੁਤ ਜ਼ਿਆਦਾ ਵਧੀਆ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਦਾਂ ਕਰਕੇ, ਜਿਵੇਂ ਕਈਆਂ ਨੂੰ ਹੁੰਦਾ ਨਾ ਕਿ ਕਬਜ਼ ਦੀ ਪ੍ਰੋਬਲਮ ਹੁੰਦੀ ਹੈ ਨਾ, ਬਹੁਤ ਜ਼ਿਆਦਾ ਕਬਜ਼ ਰਹਿੰਦੀ ਆ ਕਈਆਂ ਨੂੰ, ਤੇ ਉਹਨਾਂ ਵਾਸਤੇ ਵੀ ਤੁਸੀਂ ਅੱਧਾ ਚਮਚਾ, ਤੁਸੀਂ ਚਮਚਾ ਵੀ ਪਾ ਕੇ ਪੀ ਸਕਦੇ ਹੋ ਬਦਾਮ ਰੋਗਨ, ਤੇ ਮਤਲਬ ਤੁਹਾਨੂੰ ਕਬਜ਼ ਤੋਂ ਵੀ ਬਹੁਤ ਜ਼ਿਆਦਾ ਰਾਹਤ ਮਿਲੂਗੀ। ਬਹੁਤ ਵਧੀਆ ਚੀਜ਼ ਆ। ਦੇਖੋ ਜੀ, ਆਪਾਂ ਜਿਹੜੀਆਂ ਦਵਾਈਆਂ ਖਾਂਦੇ ਆ ਹਨਾ, ਐਲੋਪੈਥਿਕ, ਚਲੋ ਹੋਮੋਪੈਥਿਕ ਤਾਂ ਫਿਰ ਵੀ ਠੀਕ ਆ, ਜਿਹੜੀਆਂ ਆਪਾਂ ਐਲੋਪੈਥਿਕ ਦਵਾਈਆਂ ਖਾਂਦੇ ਆ, ਉਹਦੇ ਨਾਲ ਕੀ ਹੋ ਜਾਂਦਾ, ਆਪਣਾ ਅੰਦਰ ਹੀ ਖੁਸ਼ਕ ਹੋ ਜਾਂਦਾ ਹੈ ਤੇ ਨਾੜਾਂ ਖੁਸ਼ਕ ਹੋ ਜਾਂਦੀਆਂ। ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਵਾਲੇ ਜਿਵੇਂ ਹੁੰਦਾ ਸੀਗਾ ਕਿ ਤੁਸੀਂ ਘਿਓ ਵੀ ਪਾ ਕੇ ਪੀ ਸਕਦੇ ਹੋ ਥੋੜਾ ਜਿਹਾ, ਤੁਸੀਂ ਜਿਵੇਂ ਅੱਧਾ ਚਮਚਾ ਇਹਦੀ ਇਹ ਹੋ ਗਿਆ, ਬਦਾਮ ਰੋਗਣ ਹੋ ਗਿਆ, ਘਿਓ ਹੋ ਗਿਆ, ਤੁਸੀਂ ਉਹ ਵੀ ਪੀ ਸਕਦੇ ਹੋ। ਤੇ ਇਹ ਘਰ ਦੇ ਆਪਣੇ ਡਾਕਟਰ ਤੁਸੀਂ ਖੁਦ ਹੀ ਬਣੋ, ਕਿਉਂਕਿ ਇਹ ਹੈਗਾ ਕਿ ਕੋਈ ਵੀ ਤੁਹਾਨੂੰ ਪ੍ਰੋਬਲਮ ਲੱਗਦੀ ਆ, ਤੁਸੀਂ ਆਪਣੇ ਡਾਕਟਰ ਖੁਦ ਬਣੋ। ਤੁਹਾਨੂੰ ਇਹ ਕਿ ਆਹ ਮੈਨੂੰ ਪ੍ਰੋਬਲਮ ਹੋ ਰਹੀ ਹੈ, ਮੈਂ ਦੇਸੀ ਚੀਜ਼ ਆ ਜਿਹੜੀ ਮੈਂ ਆਹ ਸ਼ੁਰੂ ਕਰ ਲਵਾਂ, ਇਹਦੇ ਨਾਲ ਮੈਨੂੰ ਫਰਕ ਪੈ ਜਾਊਗਾ। ਪਊਗਾ ਜ਼ਰੂਰ, ਫਰਕ ਪੈ ਜਾਂਦਾ ਹੈ, ਇਹ ਨਹੀਂ ਗੱਲ ਕਿ ਫਰਕ ਨਹੀਂ ਪੈਂਦਾ, ਪਰ ਆਪਾਂ ਨੂੰ ਥੋੜਾ ਜਿਹਾ ਸਬਰ ਰੱਖਣਾ ਪੈਂਦਾ ਹੈ। ਇਹ ਨਹੀਂ ਵੀ ਆਪਾਂ ਅੱਜ ਹੀ ਆਹ ਕੰਮ ਕੀਤਾ ਤੇ ਆਪਣਾ ਉਸੇ ਟਾਈਮ। ਕਈ ਤਾਂ ਲੋਕ ਇਦਾਂ ਦੇ ਹੁੰਦੇ ਆ ਕਿ ਹੱਥਾਂ ਤੇ, ਜਿਵੇਂ ਨਹੀਂ ਆਪਾਂ ਕਹਿ ਦਿੰਨੇ ਕਿ ਹੱਥ ਤੇ ਸਰੋਂ ਜੰਮ ਜਾਵੇ, ਉਹ ਗੱਲ ਕਰਦੇ ਆ। ਤੇ ਜਿਹੜਾ ਵੀ ਆਪਾਂ ਕੁਝ ਵੀ ਆ, ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਕਿ ਮੇਰੇ ਫਰਕ ਨਹੀਂ ਪਿਆ ਝੁਰੜੀਆਂ ਤੋਂ, ਮੈਂ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਨੁਸਖੇ ਵਰਤਦੀ ਆ। ਦੇਖੋ ਜੀ, ਹੌਲੀ ਹੌਲੀ ਤੁਸੀਂ ਲਗਾਉਂਦੇ ਰਹੋ, ਤੁਸੀਂ ਆਪਣੇ ਦਿਲ ਨੂੰ ਐ ਰੱਖੋ ਕਿ ਨਹੀਂ, ਮੈਨੂੰ ਫਰਕ ਪਊਗਾ, ਮੈਂ ਆਹ ਕੰਮ ਕਰਨਾ ਹੈ, ਮੈਨੂੰ ਫਰਕ ਪਊਗਾ। ਜਦੋਂ ਆਪਾਂ ਇਹ ਕਹਿੰਦਾ ਵੀ ਨਹੀਂ, ਆਪਾਂ 2-4 ਦਿਨ ਲਗਾ ਲਿਆ, ਬਾਅਦ ਵਿੱਚ ਆਪਾਂ ਕਿਹਾ ਵੀ ਨਹੀਂ, ਮੈਨੂੰ ਤਾਂ ਫਰਕ ਨਹੀਂ ਪਿਆ। ਕੋਈ ਵੀ ਚੀਜ਼ ਆ, ਉਹ ਕੰਟੀਨਿਊ ਤੁਸੀਂ ਕਰਦੇ ਰਹੋ, ਆਪਣੇ ਆਪ ਫਰਕ ਜ਼ਰੂਰ ਪਊਗਾ ਜੀ। ਐਦਾਂ ਦੀ ਗੱਲ ਨਹੀਂ ਕਿ ਨਹੀਂ ਫਰਕ ਪਊਗਾ, ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਤੁਹਾਡੇ ਨਾਲ ਤਾਂ ਹੀ ਵੀਡੀਓ ਸ਼ੇਅਰ ਕਰਦੇ ਆਂ ਕਿ ਜਿੱਥੋਂ ਵੀ ਆਪਾਂ ਨੂੰ ਪਤਾ ਲੱਗਦਾ ਵੀ ਆਹ ਚੀਜ਼ ਇਹਦੇ ਵਾਸਤੇ ਵਧੀਆ ਏ। ਮੈਨੂੰ ਐ ਹੁੰਦਾ ਕਿ ਚਲੋ ਮੈਂ ਜਿਹੜੇ ਵੀ ਮੇਰੇ ਨਾਲ ਵੀਵਰਸ ਜੁੜੇ ਹੋਏ ਹਨਾ ਤੇ ਆਪਣੀ ਵੀਡੀਓ ਦੇਖਦੇ ਆ, ਟਾਈਮ ਕੱਢਦੇ ਆ, ਤੇ ਆਪਾਂ ਵੀ ਉਹਨਾਂ ਵਾਸਤੇ ਥੋੜਾ ਜਿਹਾ ਟਾਈਮ ਕੱਢੀਏ। ਮੈਨੂੰ ਜਿੰਨੀ ਕੁ ਜਾਣਕਾਰੀ ਮਿਲਦੀ ਹੈ ਕਿਤੋਂ ਵੀ, ਮੈਨੂੰ ਬਹੁਤ ਸ਼ੌਂਕ ਆ ਕਿ ਹਰ ਜਗ੍ਹਾ ਤੋਂ ਛੋਟੀਆਂ-ਛੋਟੀਆਂ ਗੱਲਾਂ ਪਤਾ ਕਰਨਾ, ਫਿਰ ਮੈਂ ਉਹ ਤੁਹਾਡੇ ਤੱਕ ਲੈ ਕੇ ਆਉਣੀ ਆ ਕਿ ਮੈਂ ਦੱਸਾਂ। ਮੈਂ ਕਈ ਵਾਰ ਹੁੰਦਾ, ਚਲੋ ਹੋ ਸਕਦਾ ਤੁਹਾਨੂੰ ਮੇਰੇ ਨਾਲ ਜ਼ਿਆਦਾ ਵੱਧ ਪਤਾ ਹੋਵੇ, ਪਰ ਮੈਨੂੰ ਐ ਲੱਗਦਾ ਹੁੰਦਾ ਕਿ ਜਿਹੜੀ ਵੀ ਮੈਨੂੰ ਚੀਜ਼ ਬਾਰੇ ਪਤਾ ਹੈ, ਮੈਂ ਸਾਰਿਆਂ ਨੂੰ ਦੱਸਾਂ, ਕਿਸੇ ਦਾ ਭਲਾ ਹੋ ਜਾਵੇ। ਮੈਨੂੰ ਮੇਨ ਮੇਰਾ ਰੀਜ਼ਨ ਇਹੀ ਹੁੰਦਾ ਹੈ ਵੀਡੀਓ ਬਣਾਉਣ ਦਾ। ਤੇ ਬਾਕੀ ਹੋਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕੀਤੀ, ਇੱਥੋਂ ਤੱਕ ਲੈ ਕੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ।